ਸੰਗਤ ਜੀ, ਅੱਜ ਆਪਾਂ ਸਵਈਆਂ ਦੀ ਸੰਥਿਆ ਸ਼ੁਰੂ ਕਰਨ ਜਾ ਰਹੇ ਹਾਂ। ਸਹਿਸਕ੍ਰਿਤੀ ਦੀ ਆਪਣੀ ਸੰਥਿਆ ਸੰਪੂਰਨ ਹੋ ਗਈ ਸੀ। ਜਿਨ੍ਹਾਂ ਸੰਗਤਾਂ ਨੇ ਸੰਥਿਆ ਨਹੀਂ ਕੀਤੀ ਸਹਿਸਕ੍ਰਿਤੀ ਦੀ, ਉਹ ਆਪਣੀਆਂ ਪਿਛਲੀਆਂ ਵੀਡੀਓ ਵੇਖ ਕੇ ਤੁਸੀਂ ਸੰਥਿਆ ਕਰ ਸਕਦੇ ਜੀ। ਆਪਾਂ ਨੂੰ ਸਾਰੇ ਸਵਈਆਂ ਦੀ ਸੰਥਿਆ ਕਰਨੀ ਹੈ ਤੇ ਕਰਨੀ ਹੌਲੀ ਹੌਲੀ ਹੈ, ਕਾਹਲ ਨਹੀਂ ਕਰਨੀ। ਜਿਵੇਂ ਆਪਾਂ ਸਹਿਸਕ੍ਰਿਤੀ ਦੀ ਸੰਥਿਆ ਕੀਤੀ ਹੈ, ਇੱਕ ਇੱਕ ਸ਼ਲੋਕ, ਦੋ ਦੋ ਸ਼ਲੋਕ ਕਰਕੇ, ਇਸੇ ਤਰ੍ਹਾਂ ਆਪਾਂ ਥੋੜੇ ਥੋੜੇ ਸਵਈਆਂ ਦੀ ਸੰਥਿਆ ਕਰਨੀ ਹੈ। ਲੱਗੀ ਸਮਝ?
ਹਾਂਜੀ।
ਕਿਉਂਕਿ ਇਹ ਸਭ ਤੋਂ ਮਹਿੰਗੀ ਬਾਣੀ ਹੈ। ਤੇਰਾਂ ਸੌ ਪਚਾਸੀ ਅੰਗ ਤੋਂ ਸ਼ੁਰੂ ਹੁੰਦੇ ਨੇ। ਇੱਕ ਓੰਕਾਰ, ਇੱਕ ਸੰਬੰਧਕ ਲਾਉਣਾ ਹੈ, ਇੱਕ ਓੰਕਾਰ, ਓੰਕਾਰ ਇਕੱਠਾ ਪੜ੍ਹ ਦੇਣਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਸੈਭੰ ਭੱਬੇ ਟਿੱਪੀ ਗੁਰ ਪ੍ਰਸਾਦ। ਇਹ ਆਪਾਂ ਇਸ ਦਾ ਉਚਾਰਨ ਪਹਿਲਾਂ ਆਪਾਂ ਕਰ ਚੁੱਕੇ ਹਾਂ, ਕਿਉਂਕਿ ਸਹਿਸਕ੍ਰਿਤੀ ਵਿੱਚ ਵੀ ਆਪਾਂ ਇਸ ਦਾ ਉਚਾਰਨ ਸਿੱਖਿਆ ਹੈ।
ਹਾਂਜੀ।
ਕਿਉਂਕਿ ਹੁਣ ਇਹ ਮਹਾਮੰਤਰ ਹੈ, ਇਸ ਨੂੰ ਮਹਾਮੰਤਰ ਕਹਿੰਦੇ ਨੇ। ਕਈ ਕਹਿੰਦੇ ਨੇ ਇਸ ਨੂੰ ਗੁਰ ਮੰਤਰ, ਕਈ ਕਹਿੰਦੇ ਨੇ ਮੂਲ ਮੰਤਰ, ਠੀਕ ਆ। ਪਰ ਕਈਆਂ ਦਾ ਮੂਲ ਮੰਤਰ, ਕਈ ਕਹਿੰਦੇ ਗੁਰ ਪ੍ਰਸਾਦ ਤੱਕ ਮੂਲ ਮੰਤਰ ਹੈ, ਕਈ ਕਹਿੰਦੇ ਨੇ ਕਿ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਹੈ।
ਹਾਂਜੀ।
ਪਰ ਉਹ ਦੁਬਿਧਾ ਦੇ ਵਿੱਚ ਨੇ ਦੋਨੇ, ਜਿਹੜੇ ਇੱਥੇ ਪੜ੍ਹਦੇ ਨੇ ਕਿ ਇੱਥੋਂ ਕਰੇ ਜਾਂ ਜਿਹੜਾ ਪੂਰਾ ਪੜ੍ਹਦੇ ਨੇ। ਗੁਰਬਾਣੀ ਤੇ ਸ਼ੰਕਾ ਸਿੱਖ ਕਦੇ ਵੀ ਕਰ ਨਹੀਂ ਸਕਦਾ ਤੇ ਨਾ ਹੀ ਕਰਨਾ ਚਾਹੀਦਾ। ਜੇ ਤੁਹਾਡੇ ਮਨ ਵਿੱਚ ਇਹ ਸ਼ੰਕਾ ਹੈ ਕਿ ਗੁਰਪ੍ਰਸਾਦ ਤੱਕ ਮੂਲ ਮੰਤਰ ਅਸੀਂ ਤਾਂ ਇੱਥੋਂ ਤੱਕ ਹੀ ਪੜ੍ਹਨਾ ਹੈ। ਜੇ ਤੁਹਾਡੇ ਮਨ ਵਿੱਚ ਇਹ ਸ਼ੰਕਾ ਹੈ ਕਿ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ ਹੈ, ਅਸੀਂ ਉੱਥੋਂ ਤੱਕ ਪੜ੍ਹਨਾ ਹੈ। ਗੁਰਬਾਣੀ ਜਿੰਨੀ ਪੜ੍ਹੀ ਜਾਵੇ, ਮੰਨ ਲਓ ਤੁਸੀਂ ਸਾਰਾ ਪੜ੍ਹ ਲੈਂਦੇ ਜੀ ਗੁਰਪ੍ਰਸਾਦ ਨਾਨਕ ਹੋਸੀ ਭੀ ਸੱਚ ਤੱਕ, ਤੇ ਇਹਦੇ ਵਿੱਚ ਮਾੜਾ ਕੀ ਹੈ?
ਹਾਂਜੀ।
ਬਾਣੀ ਤਾਂ ਜਿੰਨੀ ਪੜ੍ਹੀ ਜਾਵੇ ਉਨੀ ਚੰਗੀ ਹੈ।
ਹਾਂਜੀ।
ਪਰ ਆਪਣੇ ਮਨ ਵਿੱਚ ਦੁਬਿਧਾ ਹੈ ਕਿ ਮੂਲ ਮੰਤਰ ਕਿੱਥੋਂ ਤੱਕ ਹੈ, ਅਸੀਂ ਤਾਂ ਇੱਥੋਂ ਤੱਕ ਪੜ੍ਹਨਾ ਗੁਰਪ੍ਰਸਾਦ ਤੱਕ ਹੀ। ਜਾਂ ਦੂਜਾ ਕਹਿੰਦਾ ਮੈਂ ਤਾਂ ਗੁਰੂ ਨਾਨਕ ਹੋਸੀ ਭੀ ਸੱਚ ਤੱਕ ਪੜਾਂਗਾ, ਪੂਰਾ ਪੜਾਂਗਾ। ਸੰਪਰਦਾਵਾਂ ਦੇ ਵਿੱਚ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਗਿਣਿਆ ਜਾਂਦਾ ਹੈ। ਬੜੀਆਂ ਉਦਾਹਰਨਾਂ ਨੇ ਕਿ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਸਿਰ ਦਾ ਜਿਹੜਾ ਚੱਕਰ ਸੀ ਨਾ,
ਹਾਂਜੀ,
ਉਹ ਅਕਾਲ ਤਖਤ ਸਾਹਿਬ ਪਿਆ ਹੈ, ਜਿਹੜਾ ਬਾਬਾ ਦੀਪ ਸਿੰਘ ਕੋਲ ਬਾਅਦ ਚਲੇ ਗਿਆ ਸੀ ਚੱਕਰ। ਉਹ ਚੱਕਰੀ ਦੇ ਉੱਤੇ ਮੂਲ ਮੰਤਰ ਸਾਰਾ ਲਿਖਿਆ, ਨਾਨਕ ਹੋਸੀ ਭੀ ਸੱਚ ਤੱਕ।
ਲੱਗੀ ਸਮਝ?
ਹਾਂਜੀ।
ਤੇ ਕਈਆਂ ਦਾ ਕਹਿਣਾ ਕਿ ਗੁਰਪ੍ਰਸਾਦਕ, ਜਿਹੜਾ ਮੰਨਦਾ ਹੈ ਗੁਰਪ੍ਰਸਾਦਕ ਉਹ ਗੁਰਪ੍ਰਸਾਦਕ ਪੜ੍ਹ ਲੇ, ਜਿਹੜਾ ਕਹਿੰਦਾ ਹੈ ਕਿ ਨਾਨਕ ਹੋਸੀ ਭੀ ਸੱਚ ਤੱਕ, ਉਹ ਗੁਰੂ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਪੜ੍ਹ ਲੇ। ਦੁਬਿਧਾ ਨਾ ਕਰੋ, ਦੁਬਿਧਾ ਵਿੱਚ ਸੰਗਤਾਂ ਨੂੰ ਨਾ ਪਾਓ ਕਿ ਇੱਥੋਂ ਤੱਕ ਮੂਲ ਮੰਤਰ ਜਾਂ ਉੱਥੋਂ ਤੱਕ ਮੂਲ ਮੰਤਰ। ਬਾਣੀ ਜਿੰਨੀ ਪੜ੍ਹੀ ਜਾਵੇ ਉਹ ਲਾਹੇਵੰਦ।
ਹਾਂਜੀ।
ਲੱਗੀ ਸਮਝਣ?
ਹਾਂਜੀ।
ਹਾਂ, ਆਪਾਂ ਸ਼ੰਕਾ ਜਾਂ ਆਪਾਂ ਦੁਬਿਧਾ ਵਿੱਚ ਨਹੀਂ ਪੈਣਾ ਕਿ ਮੂਲ ਮੰਤਰ ਕਿੱਥੋਂ ਤੱਕ ਹੈ। ਪਰ ਸੰਪਰਦਾਇ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਜਿਹੜਾ ਇੱਥੋਂ ਤੱਕ ਨਾ ਗੁਰਪ੍ਰਸਾਦ ਤੱਕ, ਇਹ ਮੂਲ ਮੰਤਰ ਨਹੀਂ ਹੈ, ਇਹ ਮਹਾ ਮੰਤਰ ਹੈ। ਇੱਕ ਗੁਰਮੰਤਰ ਹੈ। ਗੁਰਮੰਤਰ ਕਿਹਨੂੰ ਕਹਿੰਦੇ ਆਪਾਂ? ਵਾਹਿਗੁਰੂ ਨੂੰ, ਉਹ ਗੁਰਮੰਤਰ ਹੈ। ਇਹ ਮਹਾ ਮੰਤਰ ਹੈ। ਤੇ ਨਾਨਕ ਹੋਸੀ ਭੀ ਸੱਚ ਤੱਕ ਪੂਰਾ ਮੂਲ ਮੰਤਰ ਹੈ।
ਮੂਲ ਮੰਤਰ।
ਠੀਕ ਆ? ਚਲੋ ਆਪਾਂ ਹੁਣ ਸ਼ੁਰੂ ਕਰਦੇ ਹਾਂ। ਸਵਈਏ ਸਵਈਏ ਉਚਾਰਨ ਕਰਨਾ, ਸਵਏ ਜਾਂ ਹੋਰ ਤਰ੍ਹਾਂ ਢੰਗ ਦੇ ਨਾਲ ਇਸ ਦੀ ਵਰਤੋਂ ਨਹੀਂ ਕਰਨੀ, ਸਵਈਏ ਪੜ੍ਹਨਾ ਹੈ। ਸੱਸਾ ਵਾਵੇ ਉੱਤੇ ਅਧਕ, ਈੜੀ ਬਿਹਾਰੀ ਈੜੀ ਲਾ, ਸਵਈਏ।
ਸਵਈਏ।
ਹਾਂ। ਸ੍ਰੀ ਮੁਖ ਵਾਕ ਮਹੱਲਾ ਪੰਜਵਾ। ਮੁਖ ਵਾਕ ਨਹੀਂ ਪੜ੍ਹਨਾ। ਕੱਕੇ ਦੇ ਔਂਕੜ, ਕੱਕੇ ਦੇ ਪੈਰ ਥੱਲੇ ਅੱਧਾ ਜਈਆ ਲੱਗਾ ਹੈ।
ਹਾਂਜੀ।
ਇਹਨੇ ਇੱਥੇ ਐੜਾ ਬਣ ਜਾਣਾ ਹੈ ਮੁਕਤਾ। ਬੋਲਣ ਵਾਸਤੇ ਮੰਮੇ ਔਂਕੜ ਖੱਖਾ ਮੁਖ, ਬੱਬੇ ਕੰਨਾ ਕੱਕੇ ਸਿਆਰੀ ਐੜਾ, ਬੱਬੇ ਕੰਨਾ ਕੱਕੇ ਸਿਆਰੀ ਐੜਾ, ਮੁਖ ਵਾਕਿ।
ਮੁਖ ਵਾਕਿ।
ਹਾਂ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸਮਝ ਲੱਗ ਗਈ ਦੀ?
ਹਾਂਜੀ।
ਮਹੱਲਾ ਪੰਜਵਾ। ਪੰਜਵਾ ਉਚਾਰਨ ਕਰਨਾ, ਪੰਜਵਾਂ ਨਹੀਂ ਪੜ੍ਹਨਾ, ਬਿੰਦੀ ਲਾ ਕੇ ਉਚਾਰਨ ਨਹੀਂ ਪੜ੍ਹਨਾ, ਬਿੰਦੀ ਤੋਂ ਰਹਿਤ ਉਚਾਰਨ ਹੈ। ਆਦ ਪੁਰਖ ਕਰਤਾਰ, ਕਰਤਾਰ ਤੇ ਵਿਸਰਾਮ ਹੈ। ਕਰਨ ਕਾਰਨ ਸਭ ਆਪੇ, ਸਰਬ ਰਹਿਓ ਭਰਪੂਰ। ਭਰਪੂਰ ਭੱਬੇ ਭੱਬਾ ਪਹਿਲਾਂ ਤੇ ਪਿੱਛੇ ਹੈਗਾ ਪੱਪਾ। ਕਈ ਸੰਗਤਾਂ ਪੜ੍ਹ ਜਾਂਦੀਆਂ ਭਰਪੂਰ, ਕਾਲ ਦੇ ਵਿੱਚ ਭਰਪੂਰ ਪੜ੍ਹ ਜਾਂਦੀਆਂ, ਜਾਂ ਤਾਂ ਦੋਨੇ ਭੱਬੇ ਕਰ ਜਾਂਦੀਆਂ ਤੇ ਜਾਂ ਦੋਨੇ ਪੱਪੇ ਉਚਾਰਨ ਕਰ ਜਾਂਦੀਆਂ। ਇਹ ਧਿਆਨ ਰੱਖਣਾ, ਪਹਿਲਾਂ ਭੱਬਾ ਹੈ ਪਿੱਛੇ ਪੱਪਾ ਹੈ। ਭਰਪੂਰ।
ਭਰਪੂਰ।
ਹਾਂ, ਇੱਥੇ ਵਿਸਰਾਮ ਹੈ। ਸਗਲ ਘਟ ਰਹਿਓ ਵਿਆਪੇ, ਵਿਆਪਤ। ਬੱਬੇ ਸਿਹਾਰੀ ਆ ਥੱਲੇ ਯਈਆ ਲੱਗਾ, ਇਹਨੇ ਐੜਾ ਬਣ ਜਾਣਾ। ਬੱਬੇ ਸਿਹਾਰੀ ਐੜੇ ਕੰਨਾ ਪੱਪਾ ਤੱਤੇ ਔਂਕੜ, ਵਿਆਪਤ।
ਵਿਆਪਤ।
ਇਸ ਨੂੰ ਵਿਆਪਤ ਪੜ੍ਹਨਾ ਹੈ। ਠੀਕ ਆ?
ਠੀਕ ਹੈ।
ਵਿਆਪਤ ਦੇਖੀਏ ਜਗਤ, ਇੱਥੇ ਜਮਕੀ ਹੈ। ਵਿਆਪਤ ਦੇਖੀਏ ਜਗਤ, ਜਾਣੈ ਕੌਣ ਤੇਰੀ ਗਤ। ਗਤ ਤੇ ਹਾਂ।
ਵਿਸਰਾਮ।
ਸਰਬ ਕੀ ਰੱਖਿਆ, ਰੱਖਿਆ ਉਚਾਰਨ ਕਰਨਾ, ਆਪਾਂ ਪਿੱਛੇ ਪੜ੍ਹ ਕੇ ਗਏ ਆ, ਰਾਰਾ ਖੱਖੇ ਸਿਹਾਰੀ ਐੜੇ ਕੰਨਾ। ਰੱਖਿਆ ਕਰੈ ਆਪੇ ਹਰ ਪਤ।
ਅਬਨਾਸੀ ਅਬਗਤ, ਇੱਥੇ ਵਿਸਰਾਮ ਹੈ। ਅਬਗਤ ਪੜ੍ਹਨਾ ਹੈ, ਅਬਿਗਤ ਨਹੀਂ ਪੜ੍ਹਨਾ, ਅਬਗਤ।
ਅਬਗਤ।
ਹਾਂ, ਅਬਗਤ, ਇੱਥੇ ਵਿਸਰਾਮ ਹੈ। ਆਪੇ ਆਪ ਉਤਪਤ, ਉਤਪਤ। ਏਕੈ ਤੂੰ ਹੀ ਏਕੈ, ਏਕੈ ਤੇ ਵਿਸਰਾਮ ਹੈ। ਏਕੈ ਤੂੰ ਹੀ ਏਕੈ, ਇਹ ਧਿਆਨ ਰੱਖਣਾ, ਇੱਥੇ ਤੂੰ ਹੀ ਨਹੀਂ ਪੜ੍ਹ ਜਾਣਾ, ਇਹ ਬਿੰਦੀ ਤੋਂ ਰਹਿਤ ਹੈ, ਤੂੰ ਹੀ।
ਤੂੰ ਹੀ।
ਹਾਂ, ਏਕੈ ਤੂੰ ਹੀ ਏਕੈ, ਆਨ ਨਾਹੀ ਤੁਮ ਭਤ। ਹਰ ਅੰਤ ਨਾਹੀ ਪਾਰਾਵਾਰ, ਕੌਣ ਹੈ ਕਰੈ ਵਿਚਾਰ। ਵਿਚਾਰ ਤੇ ਆਣ ਕੇ ਰੁਕਣਾ, ਇੱਥੇ ਵਿਸਰਾਮ ਹੈ। ਪਾਰਾਵਾਰ ਤੇ ਜਮਕੀ ਹੈ, ਵਿਚਾਰ ਤੇ ਵਿਸਰਾਮ ਹੈ।
ਵਿਸਰਾਮ।
ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ। ਸਰਬ ਪੜ੍ਹਨਾ ਇਹਨੂੰ, ਸੱਸਾ ਪੈਰ ਵਿੱਚ ਰਾਰਾ ਤੇ ਬੱਬਾ, ਜਲਦੀ ਦੇ ਨਾਲ ਸਰਬ ਪੜ੍ਹਨਾ, ਸਰਬ ਨਹੀਂ ਪੜ੍ਹਨਾ। ਜੇ ਸਰਬ ਪੜ੍ਹਦੇ ਆ ਤੇ ਸੱਸਾ ਰਾਰਾ ਪੂਰਾ ਲੱਗਦਾ ਹੈ। ਇੱਥੇ ਸੱਸਾ ਪੈਰ 'ਚ ਅੱਧਾ ਅੱਧਾ ਰਾਰਾ। ਸਰਬ ਪ੍ਰਾਨ ਕੋ ਆਧਾਰ, ਪ੍ਰਾਨ ਨੰਨੇ ਦੇ ਨਾਲ ਪ੍ਰਾਨ ਕੋ ਆਧਾਰ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ। ਸਮਸਰ ਤੇ ਅਨਕ ਰੁਕਣਾ ਹੈ। ਇਹਨੂੰ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ ਸ਼ਮਸ਼ਰ, ਇਹ ਹੈ ਸਮਸਰ।
ਸਮਸਰ।
ਸਮਸਰ ਇਕੱਠਾ ਹੀ ਪੜ੍ਹਨਾ ਹੈ।
ਠੀਕ ਹੈ।
ਸਮਸਰ।
ਠੀਕ ਹੈ।
ਹਾਂ, ਇੱਥੇ ਵਿਸਰਾਮ ਲਾਉਣਾ ਹੈ। ਏਕ ਜੀਹ ਕਿਆ ਬਖਾਨੈ। ਏਕ ਜੀਹ, ਜੱਜੇ ਬਿਹਾਰੀ ਤੇ ਐੜਾ ਮੁਕਤਾ ਹੈ। ਜੀਹ।
ਜੀਹ।
ਹਾਹੇ ਦੀ ਆਵਾਜ਼ ਉਚਾਰਨ ਕਰਨੀ ਇੱਥੇ। ਜੀਹ ਕਿਆ ਬਖਾਨੈ, ਬਖਾਨੈ ਨੰਨੇ ਦੇ ਦਲਾਵਾਂ ਲੱਗੀਆਂ, ਬਖਾਨੈ ਨੰਨੇ ਦੇ ਲਾਵਾਂ ਹਾਂ, ਬਖਾਨੈ।
ਨੈ।
ਹਾਂ ਕੇ ਬਲ ਬਲ, ਦੂਜੇ ਬਲ ਤੇ ਆਣ ਕੇ ਵਿਸਰਾਮ ਲਾਉਣਾ ਹੈ। ਹਾਂ ਕੇ ਬਲ ਬਲ, ਕਈ ਸੰਗਤਾਂ ਨਾ ਸਵਈਏ ਪੜ੍ਹਦੇ ਤੇ ਉਹ ਕੱਕੇ ਨੂੰ ਲਾ ਲਾ ਕੇ ਉਚਾਰਨ ਕਰਦੀਆਂ। ਹਾਂ ਕੇ, ਕੇ ਪੜਾਂਗੇ ਤੇ ਲੱਲੇ ਕੱਕੇ ਦੇ ਲਾ ਲੱਗਦੀ ਹੈ, ਇੱਥੇ ਲੱਗੀ ਸਿਆਰੀ। ਹਾਂ ਕੇ ਬਲ ਬਲ, ਇੱਥੇ ਵਿਸਰਾਮ ਹੈ। ਬਲ ਬਲ ਸਦ ਬਲਿਹਾਰ। ਸਮਝ ਲੱਗ ਗਈ?
ਹਾਂਜੀ।
ਅੰਮ੍ਰਿਤ ਪ੍ਰਵਾਹ ਸਰ ਅਤੁੱਲ ਭੰਡਾਰ ਭਰ, ਭਰ ਤੇ ਵਿਸਰਾਮ ਹੈ, ਸਰ ਤੇ ਜਮਕੀ ਹੈ। ਪਰੈ ਹੀ ਤੇ ਪਰੈ ਅਪਰ ਅਪਾਰ ਪਰ। ਅਪਰ ਪੜਨਾ ਹੈ, ਐੜਾ ਪੱਪਾ ਰਾਰਾ।
ਰਾਰਾ। ਅਪਰ।
ਅਪਰ ਅਪਰ ਅਪਾਰ ਪਰ। ਆਪਣੋ ਭਾਵਨ ਕਰ ਮੰਤਰ ਨਾ ਦੂਸਰੋ ਧਰ। ਧਰ ਤੇ ਵਿਸਰਾਮ ਹੈ, ਕਰ ਤੇ ਜਮਕੀ ਲਾਉਣੀ, ਧਰ ਤੇ ਵਿਸਰਾਮ ਹੈ।
ਓਪਤ ਪਰਲੋ ਏਕੈ ਨਿਮਖ ਤੋ ਘਰ। ਓਪਤ ਉਚਾਰਨ ਕਰਨਾ, ਊੜੇ ਦਾ ਮੂੰਹ ਖੁੱਲਾ ਇੱਥੇ।
ਠੀਕ ਹੈ।
ਓਪਤ।
ਓਪਤ।
ਹਾਂ, ਪਰਲੋ, ਇੱਥੇ ਇਹ ਧਿਆਨ ਰੱਖਣਾ ਕਿ ਲੱਲੇ ਨੂੰ ਕਨੌੜਾ ਲੱਗਾ, ਪਰਲੋ।
ਪਰਲੋ।
ਹਾਂ, ਪਰਲੋ, ਕਨੌੜੇ ਦੀ ਆਵਾਜ਼ ਉਚਾਰਨ ਹੋਵੇ। ਏਕੈ ਨਿਮਖ ਤੋ ਘਰ, ਤੱਤੇ ਔਂਕੜ ਹੈ। ਠੀਕ ਆ, ਤੋ ਨਹੀਂ ਪੜ ਜਾਣਾ, ਜੇ ਤੋ ਪੜਦੇ ਆ ਤੇ ਹੋੜਾ ਲੱਗਦਾ।
ਹਾਂਜੀ।
ਇਹ ਪੜਨਾ ਨਿਮਖ ਤੋ, ਤੱਤੇ ਔਂਕੜ ਤੋ।
ਤੱਤੇ ਔਂਕੜ ਤੋਂ।
ਹਾਂ, ਨਿਮਖ ਤੋ ਘਰ। ਆਨ ਨਾਹੀ ਸਮਸਰ, ਸਮਸਰ ਇਕੱਠਾ ਪੜਨਾ, ਆਪਾਂ ਪਿੱਛੇ ਪੜ ਕੇ ਗਏ। ਆਨ ਨਾਹੀ ਸਮਸਰ ਉਜਿਆਰੋ ਨਿਰਮਰ। ਨਿਰਮਰ ਤੇ ਮਰ ਤੇ ਆਣ ਕੇ ਇੱਥੇ ਵਿਸਰਾਮ ਲਾਉਣਾ ਹੈ। ਨਿਰਮਰ, ਇਹ ਨਿਰਮਰ ਇਕੱਠੇ ਪੜਨਾ ਹੈ। ਉਜਿਆਰੋ। ਕੋਟ ਪ੍ਰਾਚਤ ਜਾਹੇ ਨਾਮ ਲੀਏ ਹਰ ਹਰ। ਕੋਟ ਪ੍ਰਾਚਤ ਜਾਹੇ ਨਾਮ ਲੀਏ ਹਰ ਹਰ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ। ਸਮਸਰ ਤੇ ਵਿਸਰਾਮ ਹੈ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ, ਸਮਸਰ ਤੇ ਵਿਸਰਾਮ ਹੈ। ਏਕ ਜੀਹ ਕਿਆ ਬਖਾਨੈ ਹਾਂ ਕੇ ਬਾਲ ਬਾਲ, ਇੱਥੇ ਵਿਸਰਾਮ ਹੈ।
ਠੀਕ ਹੈ।
ਹਾਂ ਕੇ ਬਾਲ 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 ਸਦ ਬਲਿਹਾਰ। ਲੱਗੀ ਸਮਝ?
ਹਾਂਜੀ।
ਹਾਂ, ਇੱਥੋਂ ਤੱਕ ਆਪਣੀ ਸੰਥਿਆ ਹੋ ਗਈ ਹੈ। ਠੀਕ ਆ, ਇਹਨੂੰ ਯਾਦ ਕਰਨਾ, ਇਹਨੂੰ ਪਕਾਉਣਾ ਹੈ। ਜਿਹੜੇ ਮਹਿੰਗੇ ਸ਼ਬਦ ਦੱਸੇ ਨੇ ਕਾਪੀ ਪੈਨ ਤੇ ਲਿਖ ਲਿਆ ਜੇ, ਕਈ ਵਾਰ ਯਾਦ ਨਹੀਂ ਰਹਿੰਦੇ। ਤੇ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਜਿਹੜੀਆਂ ਸੰਗਤਾਂ ਸਾਡੇ ਪੇਜਾਂ ਦੇ ਨਾਲ ਜਾਂ YouTube channel ਦੇ ਨਾਲ ਜੁੜੀਆਂ ਨੇ, ਕਿਉਂਕਿ ਸਿੱਖੋ ਗੁਰਬਾਣੀ ਸਾਡਾ ਪੇਜ ਹੈ, ਸਿੱਖੋ ਗੁਰਬਾਣੀ ਸਾਡਾ YouTube channel ਹੈ। ਉੱਥੇ YouTube channel ਦੇ ਵਿੱਚ ਪਲੇਲਿਸਟ ਬਣੀ ਹੋਈ ਹੈ। ਹਰੇਕ ਵੀਡੀਓ ਜਿੰਨੇ ਵੀ ਭਾਗ ਅਸੀਂ ਬਣਾਉਣੇ ਆ ਉੱਥੇ ਸਾਰੇ ਇਕੱਠੇ ਕਰ ਦਿੱਤੇ ਜਾਂਦੇ ਨੇ ਤੇ ਉੱਥੇ ਜਾ ਕੇ ਤੁਹਾਨੂੰ ਸੌਖੇ ਲੱਭ ਜਾਣਗੇ। ਤੁਸੀਂ ਜ਼ਰੂਰ ਵੇਖਿਆ ਜੇ ਤੇ ਸੰਗਤਾਂ ਤੱਕ ਹੋਰ ਵੀ ਗਾਂਹ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਸੰਗਤਾਂ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖ ਸਕਣ। ਇੱਥੋਂ ਤੱਕ ਆਪਣੀ ਸੰਥਿਆ ਹੋ ਗਈ ਹੈ। ਬਾਕੀ ਜਿਹੜਾ ਅਗਲਾ ਭਾਗ ਹੈ ਆਪਾਂ ਅੱਗੇ ਕਰਾਂਗੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।